ਅਕਸਰ ਹੀ ਕਈ ਵਾਰ ਜਦੋਂ ਜ਼ਿਆਦਾ ਗਰਮੀ ਹੋ ਜਾਂਦੀ ਹੈ ਤਾਂ ਰੋਟੀ ਸਬਜ਼ੀ ਤੋਂ ਮਨ ਭਰ ਜਾਂਦਾ, ਖਾਣ ਨੂੰ ਬਿਲਕੁਲ ਦਿਲ ਨਹੀਂ ਕਰਦਾ, ਜਾਂ ਫਿਰ ਕਈ ਵਾਰੀ ਅਸੀਂ ਇੰਨਾ ਹੈਵੀ ਖਾ ਲੈਂਦੇ ਹਾਂ ਤਾਂ ਦਿਲ ਕਰਦਾ ਅੱਜ ਕੁਛ ਨਾ ਕੁਛ ਹਲਕਾ ਹੋਵੇ। ਤਾਂ ਇਹ ਮਜ਼ੇਦਾਰ ਜੀ ਖਿਚੜੀ ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ। ਜਿਹਨੂੰ ਘਰ ਦੇ ਵਿੱਚ ਨਹੀਂ ਭੁੱਖ ਜਾਂ ਖਾਣ ਨੂੰ ਕੁਛ ਦਿਲ ਨਹੀਂ ਕਰਦਾ, ਤਾਂ ਇਹਨੂੰ ਤੁਸੀਂ ਪੂਰੀ ਖਤਮ ਕਰ ਜਾਓਗੇ, ਕਿਉਂਕਿ ਟੇਸਟੀ ਇੰਨੀ ਜ਼ਿਆਦਾ ਬਣਦੀ ਹੈ, ਜਦੋਂ ਤੁਸੀਂ ਇਹ ਬਣਾ ਕੇ ਖਾਓਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਬਣਾਉਣੀ ਬਿਲਕੁਲ ਆਸਾਨ ਹੈ ਤੇ ਇਹਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਲਵਾਂਗੇ ਆਪਾਂ ਚਾਵਲ। ਸਿੰਪਲ ਬਾਸਮਤੀ ਚਾਵਲ ਲਏ ਆਪਾਂ, ਇੱਕ ਕੌਲੀ ਦੇ ਹਿਸਾਬ ਨਾਲ ਇਹਨਾਂ ਨੂੰ ਮਿਣ ਲਿਆ। ਫਿਰ ਲਈ ਆਪਾਂ ਤਿੰਨ ਤਰ੍ਹਾਂ ਦੀਆਂ ਦਾਲਾਂ, ਜਿਹਦੇ ਵਿੱਚ ਤਿੰਨ ਚਮਚੇ ਛੋਲਿਆਂ ਦੇ, ਦੋ ਚਮਚੇ ਅਰਹਰ ਦੀ ਦਾਲ, ਦੋ ਚਮਚੀ ਹੈ ਮੂੰਗੀ ਮਸਰੀ। ਯਾਨੀ ਕਿ ਤਿੰਨੇ ਦਾਲਾਂ ਨੂੰ ਮਿਲਾ ਕੇ ਤੁਸੀਂ ਇੱਕ ਕੌਲੀ ਦਾਲ ਦੀ ਕਰ ਲੈਣੀ ਹੈਗੀ। ਦਾਲ ਆਪਣੀ ਮਰਜ਼ੀ ਅਨੁਸਾਰ ਤੁਸੀਂ ਫੇਰ ਬਦਲ ਵੀ ਕਰ ਸਕਦੇ ਹੋ, ਜਿਹੜੀ ਤੁਹਾਨੂੰ ਜ਼ਿਆਦਾ ਪਸੰਦ ਹੋਵੇ ਉਹ ਤੁਸੀਂ ਜ਼ਿਆਦਾ ਲੈ ਸਕਦੇ ਹੋ, ਜਾਂ ਫਿਰ ਆਪਣੀ ਮਰਜ਼ੀ ਦੀ ਤੁਸੀਂ ਦਾਲ ਲੈ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਕਿਸੇ ਇੱਕੋ ਹੀ ਭਾਂਡੇ ਵਿੱਚ ਪਾ ਲੈਣਾ ਤੇ ਚੰਗੀ ਤਰ੍ਹਾਂ ਤਿੰਨ ਚਾਰ ਵਾਰੀ ਪਾਣੀ ਬਦਲ ਬਦਲ ਕੇ ਤੁਸੀਂ ਇਹਨੂੰ ਧੋ ਲੈਣਾ, ਕਿਉਂਕਿ ਦਾਲਾਂ ਦੇ ਉੱਪਰ ਕਾਫੀ ਸਾਰਾ ਪਾਊਡਰ ਵਗੈਰਾ ਲੱਗਿਆ ਹੁੰਦਾ। ਜਿਵੇਂ ਜਿਵੇਂ ਇਹਨੂੰ ਧੋਂਦੇ ਜਾਓਗੇ ਤਾਂ ਇਹਨਾਂ ਦੀ ਸਾਰੀ ਮੈਲ ਜੀ ਹੈ ਜਿਹੜੀ ਉਹ ਉੱਪਰੋਂ ਉਤਰ ਜੂਗੀ। ਉਸ ਤੋਂ ਬਾਅਦ ਸਾਫ਼ ਪਾਣੀ ਇਹਦੇ ਵਿੱਚ ਪਾ ਕੇ ਦਸ ਪੰਦਰਾਂ ਮਿੰਟਾਂ ਲਈ ਆਪਾਂ ਇਹਨੂੰ ਭਿਉਂ ਕੇ ਰੱਖ ਦਾਂਗੇ। ਉਦੋਂ ਤੱਕ ਹੀ ਭਿਉਣਾ ਜਦੋਂ ਤੱਕ ਆਪਾਂ ਇਹਦਾ ਸਮਾਨ ਤਿਆਰ ਕਰਾਂਗੇ। ਫਿਰ ਦੋ ਛੋਟੇ ਸਾਈਜ਼ ਦੇ ਲਏ ਆ ਪਿਆਜ਼, ਜੇ ਤੁਹਾਡੇ ਕੋਲੇ ਵੱਡਾ ਤਾਂ ਇੱਕੋ ਹੀ ਲੈ ਲਿਓ। ਉਸ ਤੋਂ ਬਾਅਦ ਇਹਨੂੰ ਬਿਲਕੁਲ ਬਰੀਕ ਬਰੀਕ ਤੁਸੀਂ ਕੱਟ ਲੈਣਾ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਫੋਲੋ ਜ਼ਰੂਰ ਕਰ ਲਓ, ਕਿਉਂਕਿ ਮੈਂ ਤੁਹਾਡੇ ਲਈ ਤਰ੍ਹਾਂ ਤਰ੍ਹਾਂ ਦੀਆਂ ਰੈਸਿਪੀਆਂ ਤੁਹਾਡੀ ਪਸੰਦ ਦੇ ਮੁਤਾਬਕ ਲੈ ਕੇ ਆਉਣੀ ਹੈ। ਤਾਂ ਆਪਾਂ ਖਿਚੜੀ ਦਾ ਸਾਰਾ ਸਮਾਨ ਤਿਆਰ ਕਰ ਲਿਆ। ਇਹਦੇ ਲਈ ਇੱਕ ਗਾਜਰ ਲਈ ਆਪਾਂ, ਇੱਕ ਛੋਟਾ ਜਿਹਾ ਪੀਸ ਲਵਾਂਗੇ ਚੁਕੰਦਰ ਦਾ, ਯਾਨੀ ਕਿ ਬੀਟ ਰੂਟ ਦਾ, ਉਹਨੂੰ ਪਤਲੇ ਪਤਲੇ ਸਲਾਈਸਾਂ ਜਿਹਾ ਵਿੱਚ ਕੱਟ ਲਿਓ ਤੇ ਹਰਾ ਧਨੀਆ ਕੱਟ ਕੇ ਆਪਾਂ ਇੱਕ ਸਾਈਡ ਤੇ ਰੱਖ ਲਿਆ। ਫਿਰ ਲਵਾਂਗੇ ਜੀ ਕੁੱਕਰ, ਸਮਾਨ ਆਪਾਂ ਪਹਿਲਾਂ ਹੀ ਤਿਆਰ ਕਰ ਲਿਆ। ਇੱਕ ਚਮਚ ਪਾਵਾਂਗੇ ਤੇਲ ਦਾ, ਚੰਗੀ ਤਰ੍ਹਾਂ ਗਰਮ ਕਰ ਲਾਂਗੇ, ਵਿੱਚ ਭੁੰਨ ਲਾਂਗੇ ਥੋੜਾ ਜਿਹਾ ਜੀਰਾ। ਉਸ ਤੋਂ ਬਾਅਦ ਅਦਰਕ, ਲਸਣ ਤੇ ਦੋ ਹਰੀਆਂ ਮਿਰਚਾਂ ਨੂੰ ਬਿਲਕੁਲ ਬਰੀਕ ਬਰੀਕ ਕੱਟ ਲਿਆ ਸੀ। ਅਦਰਕ ਲਸਣ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਤੇ ਇਸ ਤੇਲ ਦੇ ਵਿੱਚ ਪਾ ਕੇ ਇਹਨੂੰ ਹਲਕਾ ਜਿਹਾ ਪਕਾ ਲਾਂਗੇ। ਨਾਲ ਦੀ ਨਾਲ ਹੀ ਪਾ ਦਾਂਗੇ ਬਰੀਕ ਕੱਟੇ ਹੋਏ ਪਿਆਜ਼, ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੋ ਤਿੰਨ ਮਿੰਟ ਲਈ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ, ਹੌਲੀ ਹੌਲੀ ਪਕਾਉਂਦੇ ਜਾਵਾਂਗੇ। ਜਦੋਂ ਹੀ ਪਿਆਜ਼ ਨੇ ਆਪਣਾ ਕਲਰ ਚੇਂਜ ਕਰ ਲਿਆ ਤਾਂ ਫਿਰ ਇਹਦੇ ਵਿੱਚ ਜ਼ਰੂਰਤ ਅਨੁਸਾਰ ਪਾ ਦਾਂਗੇ ਨਮਕ ਤੇ ਦੋ ਚੁਟਕੀਆਂ ਪਾਵਾਂਗੇ ਆਪਾਂ ਹਿੰਗ ਦੀਆਂ। ਹਿੰਗ ਨਾਲ ਇਸ ਖਿਚੜੀ ਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਊਗਾ, ਇਸ ਕਰਕੇ ਤੁਸੀਂ ਜ਼ਰੂਰ ਪਾਇਓ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਵਿੱਚ ਪਾ ਦਾਂਗੇ ਪਾਣੀ ਤੇ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਤਿੰਨ ਚਾਰ ਮਿੰਟ ਲਈ ਪਕਾਵਾਂਗੇ।
ਪਿਆਜ਼ ਨੂੰ ਆਪਾਂ ਇੱਥੇ ਜਲਾਉਣਾ ਨਹੀਂ, ਸਿਰਫ ਪਕਾਉਣਾ। ਉਹ ਪਕਾਵਾਂਗੇ ਆਪਾਂ ਪਾਣੀ ਪਾ ਕੇ, ਯਾਨੀ ਕਿ ਇਹਨੂੰ ਜੇ ਆਪਾਂ ਸਿੱਧਾ ਹੀ ਪਕਾਇਆ, ਤੇਲ ਆਪਾਂ ਬਹੁਤ ਘੱਟ ਪਾਇਆ ਸੀ, ਇਸ ਲਈ ਆਪਾਂ ਨੂੰ ਥੋੜ੍ਹਾ ਜਿਹਾ ਪਾਣੀ ਪਾਉਣਾ ਪਿਆ। ਉਸ ਤੋਂ ਬਾਅਦ ਜ਼ਰੂਰਤ ਮੁਤਾਬਕ ਪਾ ਦਿਓ ਹਲਦੀ, ਧਨੀਆ ਪਾਊਡਰ, ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਵਾਂਗੇ ਆਪਾਂ ਤਿੱਖੀ ਮਿਰਚ ਦਾ, ਪਰ ਆਪਾਂ ਤਿੱਖੀ ਮਿਰਚ ਨਹੀਂ ਵਰਤੀ, ਸਿਰਫ ਇੱਕ ਸੁੱਕੀ ਲਾਲ ਮਿਰਚ ਨੂੰ ਆਪਾਂ ਕੁੱਟ ਕੇ ਪਾਇਆ। ਜੇ ਤੁਹਾਡੇ ਕੋਲ ਐਟ ਏ ਟਾਈਮ ਇਹ ਨਾ ਹੋਈ, ਤੁਸੀਂ ਤਿੱਖੀ ਮਿਰਚ ਪਾ ਦਿਓ। ਫਿਰ ਆਪਾਂ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਇਹਦੇ ਵਿੱਚ ਮਸਾਲਾ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਸਾਲੇ ਸਾਰੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਣੇ ਆ, ਜਿੰਨਾ ਕੁ ਘੱਟ ਵੱਧ ਖਾਂਦੇ ਹੋ ਤੁਸੀਂ ਉਸ ਹਿਸਾਬ ਨਾਲ ਪਾ ਲਿਓ। ਜਦੋਂ ਹੀ ਇਹ ਚੰਗੀ ਤਰ੍ਹਾਂ ਪੱਕ ਗਏ, ਇਹਨਾਂ ਨੇ ਹਲਕਾ ਜਿਹਾ ਤੇਲ ਛੱਡਤਾ, ਨਾਲ ਦੀ ਨਾਲ ਹੀ ਇਹਦੇ ਵਿੱਚ ਦੋ ਚਮਚੇ ਭਰ ਕੇ ਆਪਾਂ ਦੇਸੀ ਘਿਓ ਦੇ ਪਾਵਾਂਗੇ। ਇਸੇ ਲਈ ਆਪਾਂ ਸਰ੍ਹੋਂ ਦਾ ਤੇਲ ਬਹੁਤ ਘੱਟ ਪਾਇਆ ਸੀ। ਚੰਗੀ ਤਰ੍ਹਾਂ ਮਿਕਸ ਕਰਤਾ। ਸਾਰੇ ਮਸਾਲੇ ਜਦੋਂ ਇਸ ਤਰੀਕੇ ਨਾਲ ਪੱਕ ਗਏ, ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਗਾਜਰ ਤੇ ਚੁਕੰਦਰ। ਜਿਹੜੀਆਂ ਚੀਜ਼ਾਂ ਨੂੰ ਆਪਾਂ ਕੱਟਿਆ ਸੀ ਉਹ ਸਾਰੀਆਂ ਵਿੱਚ ਪਾ ਦਿਓ। ਆਪਣੇ ਮਨਪਸੰਦ ਦੀਆਂ ਤੁਸੀਂ ਸਬਜ਼ੀਆਂ ਵੀ ਲੈ ਸਕਦੇ ਹੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਚੰਗੀ ਤਰ੍ਹਾਂ ਆਪਾਂ ਮਿਕਸ ਕਰਤਾ। ਦੋਨੇ ਚੀਜ਼ਾਂ ਦਾ ਕੰਬੀਨੇਸ਼ਨ ਬਹੁਤ ਜ਼ਿਆਦਾ ਵਧੀਆ। ਇਹ ਦੋਨੇ ਚੀਜ਼ਾਂ ਪਾਇਓ, ਟੇਸਟ ਖਿਚੜੀ ਦਾ ਲਾਜਵਾਬ ਆਊਗਾ। ਫਿਰ ਆਪਾਂ ਇਹਦੇ ਵਿੱਚ ਛੇ ਕੌਲੀਆਂ ਭਰ ਕੇ ਪਾਵਾਂਗੇ ਪਾਣੀ ਦੀਆਂ। ਇੱਕ ਕੌਲੀ ਆਪਣੇ ਕੋਲੇ ਚਾਵਲਾਂ ਦੀ ਸੀ ਤੇ ਇੱਕ ਕੌਲੀ ਆਪਣੇ ਕੋਲੇ ਸਾਰੀਆਂ ਦਾਲਾਂ ਦੀ ਸੀ। ਉਸ ਤੋਂ ਤਿੰਨ ਗੁਣਾ ਤੁਸੀਂ ਪਾਣੀ ਪਾ ਦੇਣਾ। ਛੇ ਤੋਂ ਸਾਢੇ ਛੇ ਕੌਲੀਆਂ ਤੁਸੀਂ ਪਾਣੀ ਦੀਆਂ ਆਰਾਮ ਨਾਲ ਇਹਦੇ ਵਿੱਚ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਧੋਤੀਆਂ ਹੋਈਆਂ ਦਾਲਾਂ ਤੇ ਚਾਵਲ ਇਹਦੇ ਵਿੱਚ ਮਿਕਸ ਕਰ ਦਾਂਗੇ। ਥੋੜ੍ਹਾ ਬਹੁਤ ਪਾਣੀ ਆਪਣੀਆਂ ਦਾਲਾਂ ਵਿੱਚ ਵੀ ਸੀ, ਜਾਣੀ ਕਿ ਆਪਾਂ ਸਾਢੇ ਛੇ ਕੌਲੀਆਂ ਦੇ ਵਿੱਚ ਪਾਣੀ ਦੀਆਂ ਪਾਤੀਆਂ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ। ਜਦੋਂ ਹੀ ਇਹ ਗਰਮ ਹੋ ਗਿਆ, ਉਸ ਤੋਂ ਬਾਅਦ ਤੁਸੀਂ ਕੁੱਕਰ ਨੂੰ ਬੰਦ ਕਰ ਦੇਣਾ ਹੈਗਾ। ਫਿਰ ਇਹਦੀਆਂ ਚਾਰ ਤੋਂ ਪੰਜ ਤੁਸੀਂ ਵਿਸਲਾਂ ਲਗਾ ਦੇਣੀਆਂ ਹੈਗੀਆਂ। ਖਿਚੜੀ ਦੀ ਇਹ ਰੈਸਪੀ ਕਿਹੋ ਜਿਹੀ ਲੱਗੀ ਹੈ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਇਹ ਵੀ ਦੱਸਿਓ। ਜਦੋਂ ਹੀ ਵਿਸਲਾਂ ਲੱਗ ਗਈਆਂ, ਉਸ ਤੋਂ ਬਾਅਦ ਵੀਹ ਪੱਚੀ ਮਿੰਟਾਂ ਲਈ ਇਹਨੂੰ ਤੁਸੀਂ ਰੈਸਟ 'ਤੇ ਰੱਖ ਦੇਣਾ। ਜਦੋਂ ਵਿਸਲ ਨੇ ਆਪਣੇ ਆਪ ਹੀ ਕੰਮ ਛੱਡਤਾ, ਉਸ ਤੋਂ ਬਾਅਦ ਜਦੋਂ ਹੀ ਤੁਸੀਂ ਕੁੱਕਰ ਨੂੰ ਖੋਲ੍ਹੋਗੇ, ਬਹੁਤ ਹੀ ਮਜ਼ੇਦਾਰ ਤੇ ਲਾਜਵਾਬ ਖਿਚੜੀ ਬਣ ਕੇ ਤਿਆਰ ਹੈ। ਬਹੁਤ ਸੋਹਣੀ ਇਹਦੇ ਵਿੱਚੋਂ ਖੁਸ਼ਬੂ ਆ ਰਹੀ ਹੈ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਮਿਕਸ ਕਰਾਂਗੇ, ਪਰ ਉਸ ਤੋਂ ਪਹਿਲਾਂ ਉੱਪਰ ਪਾਵਾਂਗੇ ਹਰਾ ਹਰਾ ਧਨੀਆ। ਇਹਦੇ ਵਿੱਚ ਜ਼ਰੂਰ ਪਾਇਓ, ਕਿਉਂਕਿ ਖਿਚੜੀ ਇਹਦੇ ਨਾਲ ਦੇਖਣ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਤੇ ਬਾਕੀ ਇਹਦਾ ਟੇਸਟ ਵੀ ਧਨੀਏ ਦਾ ਵਧੀਆ ਆਉਂਦਾ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਕਰਾਂਗੇ ਸਰਵ, ਕਿਉਂਕਿ ਲੰਚ ਦਾ ਅੱਜ ਟਾਈਮ ਹੋ ਚੁੱਕਿਆ ਸੀ ਤੇ ਆਪਾਂ ਲੰਚ ਵਿੱਚ ਅੱਜ ਖਿਚੜੀ ਤਿਆਰ ਕੀਤੀ ਸੀ। ਬਹੁਤ ਹੀ ਮਜ਼ੇਦਾਰ ਜੀ ਇਹ ਖਿਚੜੀ ਹੈ, ਜਿਹਨੂੰ ਨਹੀਂ ਭੁੱਖ ਹੋਈ ਉਹ ਵੀ ਦੋ ਦੀ ਥਾਂ ਤੇ ਚਾਰ ਰੋਟੀਆਂ ਖਾਊਗਾ। ਜਲਦੀ ਜਲਦੀ ਇਸ ਤਰ੍ਹਾਂ ਨਾਲ ਤੁਸੀਂ ਵੀ ਹੁਣ ਖਿਚੜੀ ਬਣਾਇਓ ਤੇ ਰੈਸਪੀ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਖਾਣ ਵਿੱਚ ਹਲਕੀ ਹੁੰਦੀ ਹੈ ਤੇ ਟੇਸਟ ਲਾਜਵਾਬ ਹੁੰਦਾ। ਇਹਨੂੰ ਚਾਹੇ ਦਹੀਂ ਨਾਲ ਖਾਇਓ। ਤੇ ਅੱਜ ਆਪਾਂ ਨਾਲ ਤਿਆਰ ਕੀਤੀ ਸੀ ਕੜ੍ਹੀ, ਤੇ ਇਹ ਖਿਚੜੀ ਹੈ ਜਿਹੜੀ ਆਪਾਂ ਕੜ੍ਹੀ ਨਾਲ ਖਾਵਾਂਗੇ। ਉਸ ਤੋਂ ਬਾਅਦ ਨਾਲ ਆਪਾਂ ਪਾਇਆ ਥੋੜ੍ਹਾ ਜਿਹਾ ਦੇਸੀ ਘਿਓ, ਬਹੁਤ ਹੀ ਲਾਜਵਾਬ ਇਹਦਾ ਟੇਸਟ ਆਊਗਾ। ਉਹ ਤੁਹਾਡੀ ਮਰਜ਼ੀ ਹੈ, ਦਾਲ ਨਾਲ ਖਾਓ, ਸਬਜ਼ੀ ਨਾਲ ਖਾਓ, ਜਾਂ ਫਿਰ ਤੁਸੀਂ ਦਹੀਂ ਨਾਲ ਖਾਓ, ਜਿੱਦਾਂ ਮਰਜ਼ੀ ਖਾਓ, ਪਰ ਇੱਕ ਵਾਰੀ ਜ਼ਰੂਰ ਬਣਾਓ। ਜਿੰਨਾ ਮਰਜ਼ੀ ਦੇਸੀ ਘਿਓ ਪਾਓ, ਓਨੀ ਜ਼ਿਆਦਾ ਹੀ ਹੈਲਦੀ ਬਣਦੀ ਜਾਊਗੀ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।